ਬੋਰਡ ਤੱਕ ਦਿਓ ਪਛਾਣ ਵਾਲੀ।
ਓਏ ਇੱਕ ਸਾਈਡ ਤੇ ਹੋ ਜਾ ਵੀਰ, ਗੱਡੀਆਂ ਲੰਘ ਲੈਣ ਦੋ।
ਦੇ ਤੌਰ ਤੇ ਹੀ ਚੀਜ਼ ਲਿਆਵਾਂਗੇ, ਜ਼ਰੂਰਤ ਦੀ ਲਿਆਵਾਂਗੇ। ਜੇ ਦਾਣੇ ਪਾਣੀ ਦੀ ਹੋਈ ਤਾਂ ਵੀ ਆਪਾਂ ਤੁਹਾਡੇ ਨਾਲ ਸੰਪਰਕ ਰੱਖਾਂਗੇ, ਸੰਪਰਕ ਦੇ ਹਿਸਾਬ ਨਾਲ ਲਿਆਵਾਂਗੇ। ਤੇ ਜੇ ਹੁਣ ਤੇਲ ਲਈ ਕਹਿੰਦੇ, ਅਸੀਂ ਇਹ ਗੱਲ ਕਰਦੇ ਹਾਂ ਕਿ ਹਲਕਾ ਕਰਤਾਰਪੁਰ ਦੇ ਮੁਸਲਮਾਨ ਗੁੱਜਰ ਆਪਾਂ ਭਰਾ ਹੈ, ਆਪਾਂ ਉਸ ਤੌਰ ਤੇ ਹੀ, ਜ਼ਰੂਰਤ ਦੇ ਤੌਰ ਤੇ ਹੀ ਮਦਦ ਕਰਾਂਗੇ। ਤੇਲ ਦੀ ਵੀ ਜ਼ਰੂਰਤ ਕਰਾਂਗੇ, ਹੋਰ ਵੀ ਕਿਸੇ ਕੰਮ ਦੀ ਲੋੜ ਖਾਣਾ ਬਿਲਕੁਲ ਜੀ, ਬਿਲਕੁਲ। ਤੁਸੀਂ ਸਾਡੇ ਨਾਲ ਸੰਪਰਕ ਰੱਖ ਲਿਓ, ਸਾਡੇ ਨਾਲ ਸੰਪਰਕ ਸੰਪਰਕ ਕਰ ਲਿਓ, ਜਿੱਥੇ ਬੰਦਿਆਂ ਦੀ
ਜਦੋਂ ਵੀ ਜਦੋਂ ਵੀ ਸਾਡੇ ਤੇ ਕੋਈ ਔਖਾ ਟਾਈਮ ਆਉਂਦਾ ਤੇ ਪੰਜਾਬੀ ਭਰਾ ਸਾਡੇ ਨਾਲ ਖੜਦੇ ਆ। ਇਸ ਕਰਕੇ ਅਸੀਂ ਔਖੇ ਟਾਈਮ ਦੇ ਵਿੱਚ ਵੀ ਪੰਜਾਬੀ ਭਰਾਵਾਂ ਦੇ ਨਾਲ, ਜਿਹੜੀ ਗੁੱਜਰ ਬਰਾਦਰੀ ਆ, ਮੋਢੇ ਦੇ ਨਾਲ ਮੋਢਾ ਜੋੜ ਕੇ ਖੜਾਂਗੇ ਤੇ ਗਾਂਹ ਵੀ ਅਸੀਂ ਪੂਰਾ ਵਿਸ਼ਵਾਸ ਦਿਵਾਉਂਦੇ ਆ, ਜਿਹੜੀ ਚੀਜ਼ ਦੀ ਜ਼ਰੂਰਤ ਹੋਈ ਅਸੀਂ ਤੁਹਾਨੂੰ ਉਹ ਬਾਬਾ ਜੀ ਨਾਲ ਸੰਪਰਕ ਕਰਕੇ ਉਹ ਚੀਜ਼ ਇੱਥੇ ਮੁਹੱਈਆ ਕਰਾਵਾਂਗੇ, ਪਹੁੰਚਦੀ ਕਰਾਂਗੇ ਇਨਸ਼ਾਅੱਲਾ।
ਅਸੀਂ ਇੰਨੀ ਗੱਲ
ਸਿੱਖ ਤੇ ਮੁਸਲਮਾਨ ਭਾਈ ਭਾਈ ਇਹ ਨਾਅਰਾ ਦਿੱਤਾ ਗਿਆ ਔਰ ਕ- ਕਹਿੰਦੇ ਪੰਜਾਬੀ ਆ, ਪੰਜਾਬੀਅਤ ਆ, ਪੰਜਾਬੀਅਤ ਹੋਣ ਦੇ ਨਾਤੇ ਜਦੋਂ ਵੀ ਪੰਜਾਬੀਆਂ ਨੂੰ ਕੋਈ ਭੀੜ ਪੈਂਦੀ ਆ ਤਾਂ ਅਸੀਂ ਧਰਮ ਦੇ ਨਾਂ ਤੇ ਨਹੀਂ ਵੰਡ ਹੁੰਦੇ। ਅਸੀਂ ਪੰਜਾਬੀ ਆ ਔਰ ਪੰਜਾਬੀਅਤ ਦੀ ਸੇਵਾ ਕਰਨਾ ਸਾਡਾ ਫਰਜ਼ ਵੀ ਆ ਤੇ ਸਾਡਾ ਧਰਮ ਵੀ ਆ। ਤੁਸੀਂ ਸਾਹਮਣੇ ਦੇਖ ਸਕਦੇ ਹੋ, ਸਿੱਖ ਤੇ ਮੁਸਲਮਾਨ ਭਾਈ ਭਾਈ ਆਪਸ ਦੇ ਵਿੱਚ ਲੰਗਰ ਲੈ ਕੇ ਇੱਥੇ ਪਹੁੰਚੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਬਾ ਜੀ, ਮੁਸਲਮਾਨ ਭਾਈਚਾਰਾ ਇੱਥੇ ਪਹੁੰਚਿਆ, ਕੀ ਕਹਿਣਾ ਜੀ ਤੁਹਾਡਾ? ਲੰਗਰ ਲੈ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਾਰ ਸੇਵਾ ਸਰਹਾਲੇ ਸਾਹਿਬ ਸੰਤ ਬਾਬਾ ਤਾਰਾ ਸਿੰਘ ਜੀ, ਬਾਬਾ ਚਰਨ ਸਿੰਘ, ਮੌਜੂਦਾ ਮੁਖੀ ਬਾਬਾ ਸੁੱਖਾ ਸਿੰਘ ਦੇ ਨਿਰੰਤਰ ਲੰਗਰ ਚੱਲ ਰਿਹਾ। ਇਹ ਮੇਰੇ ਵੀਰ ਗੁੱਜਰ ਭਰਾ ਕਰਤਾਰਪੁਰ ਸਾਹਿਬ ਤੋਂ ਇਹ ਲੰਗਰ ਦੀ ਸੇਵਾ ਲੈ ਕੇ, ਦੁੱਧ ਤਰ੍ਹਾਂ ਤਰ੍ਹਾਂ ਦੇ ਪਕਵਾਨ ਲੈ ਕੇ ਆਏ ਆ। ਇਹਨਾਂ ਦਾ ਤਹਿ ਦਿਲੋਂ ਬਾਬਾ ਸੁੱਖਾ ਸਿੰਘ ਜੀ ਵੱਲੋਂ ਧੰਨਵਾਦ ਆ।
ਹਾਂ, ਕੀ ਲੱਗਦਾ ਕਿ ਜਦੋਂ ਮੁਸਲਮਾਨ ਤੇ ਸਿੱਖ ਭਾਈਚਾਰਾ ਕ ਸਾਂਝ ਆਪਸ 'ਚ ਕਾਇਮ ਕਰਦੇ ਨੇ, ਉਦੋਂ ਸਾਡੇ ਗੁਰੂ ਨਾਨਕ ਦੇਵ ਜੀ ਨੇ ਵੀ ਆਪਾਂ ਨੂੰ ਇਹੀ।
ਨਹੀਂ ਸਾਡੇ, ਹਾਂ, ਗੁਰੂ ਨਾਨਕ ਸਾਹਿਬ ਨੇ ਇੱਕ ਬਣਾਇਆ ਸੀ, ਚੜ੍ਹਦੇ ਲਹਿੰਦੇ Punjab ਦੀ ਗੱਲ ਚੱਲਦੀ ਰਹਿੰਦੀ ਆ, ਚੜ੍ਹਦਾ ਲਹਿੰਦਾ Punjab ਬੋਲਦੇ ਨੇ ਨਾ।
ਹਾਂਜੀ ਹਾਂਜੀ ਹਾਂਜੀ
ਇਸ ਤਰ੍ਹਾਂ ਅਸੀਂ ਇੱਕ ਭੈਣ ਭਾਈ ਆ, ਅਸੀਂ ਇੱਕ ਦੂਜੇ ਦੀ ਬਾਂਹ ਫੜਦੇ ਆ। ਹਾਂ, ਉੱਦਾਂ ਕੋਈ ਸਾਡਾ ਵਖਰੇਵਾਂ ਵੱਖਰੀ ਗੱਲ ਆ, ਜਦੋਂ ਸਾਡੇ ਤੇ ਬਿਪਤਾ ਬਣਦੀ ਆ ਅਸੀਂ ਇਸ ਤਰ੍ਹਾਂ ਖੜ ਜਾਂਦੇ ਆ।
ਹਾਂ ਹਾਂ,
ਬਿਲਕੁਲ। ਉਸ ਤਰ੍ਹਾਂ ਸਾਡਾ ਵਖਰੇਵਾਂ ਕੋਈ ਹੋਵੇ ਤਾਂ ਕਹਿ ਨਹੀਂ ਸਕਦੇ, ਪਰ ਹਾਂ ਜੇਕਰ ਸਾਡਾ
ਧਰਮ ਦੇ ਵਿੱਚ ਵਖਰੇਵਾ ਹੋ ਸਕਦਾ, ਆਪਣੇ ਧਰਮ 'ਚ ਆਪਣੇ ਧਰਮ 'ਚ ਤੁਸੀਂ ਪੱਕੇ ਹੋ ਆਪ ਸਾਰੇ।
ਹਾਂ ਜੇਕਰ ਕੋਈ ਸਾਡੇ ਤੇ ਬੀੜ ਬਣਦੀ ਆ, ਅਸੀਂ ਇੱਕ ਇੱਕ ਵਾਂ, ਅਸੀਂ ਇੱਕ ਧਰਮ ਚ ਸਾਡੇ
ਠੀਕ ਠੀਕ।
ਦੇਖੋ ਜੀ,
ਤੇ ਬਣੇ।
ਕੀ ਕਹਿਣਾ ਜੀ ਬਾਬਾ ਜੀ?
ਦੇਖੋ ਜੋ ਨਾ ਬਾਬੇ ਹੁਣਾਂ ਨੇ ਜੀ ਨੇ ਕਿਹਾ ਆ, ਅਸੀਂ ਇਹਨਾਂ ਦੇ ਧੰਨ ਭਾਗ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੀ ਇਸ ਗੱਲ ਨੂੰ ਸਵੀਕਾਰ ਕੀਤਾ ਹੈਗਾ, ਹੈ ਨਾ, ਤੇ ਆਪਣੇ ਸੁਰਖੀਆਂ 'ਚ ਲਿਆਇਆ। ਇਹ ਗੱਲ ਜ਼ਰੂਰ ਹੈਗੀ ਹੈ ਕਿ ਦੇਖੋ, ਜਿਹੜੀ ਇਹ ਨਾ Punjab ਹੈ ਨਾ, ਜਿਹੜੇ Punjab ਦੇ ਲੋਕ ਇਹ ਕਿਸੇ ਦੇ ਗੁਲਾਮ ਨਹੀਂ ਹੈਗੇ, ਇਹ ਕਿਸੇ ਦੇ ਗੁਲਾਮ ਨਹੀਂ ਹੈਗੇ।
ਹਾਂ,
ਜਿੰਨੀ ਸਾਲ ਦੇ ਵਿੱਚ ਜਾਂ ਮਹੀਨਿਆਂ ਦੇ ਵਿੱਚ ਗੌਰਮੈਂਟ ਦਿੰਦੀ ਹੈ ਨਾ ਦਾਣਾ, ਉਹਨਾਂ ਮੈਂ ਇਹਨਾਂ ਅੱਖਾਂ ਦੇਖਿਆ ਗੁਰਦੁਆਰਿਆਂ ਦੇ ਵਿੱਚ ਰੋਜ਼ ਦਾ ਪੱਕ ਜਾਂਦਾ ਹੈਗਾ, ਲੰਗਰਾਂ ਦੇ ਵਿੱਚ ਚੱਲ ਜਾਂਦਾ ਹੈ।
ਕੀ ਬਾਤ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਹ ਕਿਸੇ ਦਾ ਮੁਹਤਾਜ ਨਹੀਂ ਹੈਗਾ। ਇਹਨਾਂ ਦੇ ਬਸ ਰੱਬ ਇਹੀ ਕਰੇ ਕਿ ਇਹਨਾਂ ਦੇ ਹੱਥ ਤੇ ਸਿਹਤ ਦੀ ਤੰਦਰੁਸਤੀ ਦੇਵੇ, ਇਹ ਸਾਰੇ ਕੰਮਾਂ ਨੂੰ ਆਪਣੇ ਨੂੰ ਵਧਾ ਸਕਦੇ ਆ।
ਤੇ ਇੱਥੇ ਸਰਕਾਰਾਂ ਨੂੰ ਅਪੀਲ ਕੀ ਕਰਨੀ ਚਾਹੁੰਦੇ, ਤੁਹਾਡਾ ਭਾਈਚਾਰਾ ਕੀ ਕਹਿਣਾ ਚਾਹੁੰਦਾ?
ਸਰਕਾਰਾਂ ਜੋ ਆਪਣਾ ਥਾਂ ਕਰ ਰਹੀਆਂ, ਆਪਾਂ ਕਾਹਨੂੰ ਕਿਸੇ ਨੂੰ ਮਾੜਾ ਕਹੀਏ, ਤੇ ਜੋ ਸਰਕਾਰਾਂ ਦੇ ਰਹੀ ਉਹ ਤੁਸੀਂ ਦੇਖ ਰਹੇ ਆ, ਬਾਕੀ ਜੋ ਜਨਤਾ ਦੇ ਰਹੀ ਹੋ ਤੁਸੀਂ ਉਹ ਵੀ ਆਪਣਾ ਅੱਖਾਂ ਨਾਲ ਦੇਖ ਰਹੇ ਹੋ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਅਸੀਂ ਜੀ ਅਸੀਂ ਗੁੱਜਰ ਬਰਾਦਰੀ ਵੱਲੋਂ ਬਾਬਾ ਜੀ ਨੂੰ ਕਹਿ ਦਿੱਤਾ ਵੀ ਗਾਂਹ ਵੀ ਆਉਣ ਵਾਲੇ ਸਮੇਂ ਵਿੱਚ ਵੀ ਜਿਸ ਚੀਜ਼ ਦੀ ਜ਼ਰੂਰਤ ਹੋਈ ਇਹਨਾਂ ਨਾਲ ਸੰਪਰਕ ਰੱਖਾਂਗੇ, ਉਸ ਉਸ ਸਮੇਂ ਦੇ ਹਿਸਾਬ ਨਾਲ ਤੇ ਉਸ ਚੀਜ਼ ਨੂੰ ਇਹਨਾਂ ਤੱਕ ਮੁਹੱਈਆ ਕਰਾਵਾਂਗੇ। ਗੁੱਜਰ ਬਰਾਦਰੀ ਜੋ ਹੈ ਸਿੱਖ ਭਰਾਵਾਂ ਦੇ ਨਾਲ ਬਾਂਹ ਦੇ ਨਾਲ ਬਾਂਹ, ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ, ਕਿਉਂਕਿ ਸਾਡੇ ਤੇ ਜਦੋਂ ਕੋਈ ਮੁਸ਼ਕਲ ਬਣਦੀ ਹੈ ਤੇ ਪੂਰਾ ਸਿੱਖ ਭਰਾ ਜਿਹੜੇ ਆ, ਜ਼ਿਮੀਂਦਾਰ ਭਰਾ ਸਾਡੇ ਨਾਲ ਖੜਦੇ ਆ। ਇਸ ਕਰਕੇ ਸਾਡਾ ਵੀ ਹੱਕ ਬਣਦਾ ਕਿ ਇਸ ਔਖੇ ਟਾਈਮ ਤੇ ਇਹਨਾਂ ਨਾਲ ਖੜੀਏ।
ਗੁਰੂ ਜੀ ਦਾ ਲੰਗਰ ਲਾਇਆ ਹੋਇਆ ਬਾਬਾ ਜੀ ਨੇ, ਉਸ ਬਾਰੇ ਲੰਗਰ ਬਾਰੇ ਕੀ ਕਹਿਣਾ?
ਲੰਗਰ ਅਸੀਂ ਛਕਿਆ ਜੀ, ਬਾਹਲਾ ਹੀ ਸਵਾਦ ਆ, ਬਾਬੇ
ਹਾਂਜੀ,
ਨਹੀਂ, ਲੰਗਰ ਬਾਰੇ ਕੀ ਕਹਿਣਾ ਜਿਹੜਾ ਲੰਗਰ ਲਾਉਂਦੇ ਸਿੱਖ ਧਰਮ ਵੱਲੋਂ?
ਦੀ ਕਿਰਪਾ ਆ। ਲੰਗਰ ਇਹ ਜੀ ਗੁਰਦੁਆਰਾ ਹੀ ਇੱਕ ਐਦਾਂ ਦਾ ਆ ਜਿੱਥੇ ਚੌਵੀ ਘੰਟੇ ਲੰਗਰ ਚੱਲਦਾ ਹੀ ਰਹਿੰਦਾ, ਜਿੱਥੇ ਮਰਜ਼ੀ ਹੋਵੇ। ਇਹ ਤਾਂ ਚਲੋ ਹੜ੍ਹ ਪੀੜਤਾਂ ਲਈ ਆ, ਉੱਦਾਂ ਵੀ ਚੱਲਦਾ ਹੀ ਰਹਿੰਦਾ ਜੀ।
ਜਿਹੜਾ ਤੁਸੀਂ ਇੱਦਾਂ ਕਰ ਲਓ ਕਿ ਜਿਹੜਾ ਮਰਜ਼ੀ ਝੰਡੇ ਦੇਖ ਲਓ, ਅਮਰੀਕਾ ਦੇਖ ਲਓ, ਰੂਸ ਦਾ ਦੇਖ ਲਓ, ਹਿੰਦੁਸਤਾਨ ਦਾ ਦੇਖ ਲਓ, ਜਿੱਥੇ ਖਾਲਿਸਤਾਨ ਦਾ ਝੰਡਾ ਲੱਗਾ ਹੋਊਗਾ ਨਾ,
ਹਾਂ, ਖਾਲਸੇ ਦਾ,
ਖਾਲਸੇ ਦਾ
ਠੀਕ ਹੈ ਜੀ, ਜਿੱਥੇ ਝੰਡਾ ਲੱਗਾ ਹੋਊਗਾ, ਨਿਸ਼ਾਨ ਸਾਹਿਬ ਲੱਗਾ ਹੋਊਗਾ, ਉੱਥੇ ਰੱਬ ਦੀਆਂ ਲਹਿਰਾਂ ਇੱਦਾਂ ਰਹਿਣਗੀਆਂ ਭਾਜੀ।
ਹਾਂ, ਖਾਲਸੇ ਦਾ,
ਪਾਣੀ ਵੀ ਚੱਲੂ ਤੇ ਲੰਗਰ ਵੀ ਚੱਲਦਾ ਰਹੇਗਾ, ਚੱਲਦੇ ਹੀ ਰਹਿਣਗੇ।
ਜਦੋਂ ਸਾਰੇ ਭਰਾ ਆ ਗਏ ਆ, ਮੈਂ ਕਿਹਾ ਜਦੋਂ ਸਾਰਾ ਭਾਈਚਾਰਾ ਇੱਥੇ ਇਕੱਠਾ ਹੋ ਗਿਆ,
ਇਹੀ ਝੰਡੇ ਦੀ ਸ਼ਾਨ ਹੈ।
ਹਾਂ ਹਾਂ
ਸਾਰੇ ਜਾਣੇ ਆ ਗਏ ਆ, ਮਹਾਂਪੁਰਖ ਇੱਥੇ ਸੇਵਾ ਕਰਨ ਦਾ ਆ, ਤੇ ਵੇਖੋ ਤੇ ਇਹ ਭਾਈਚਾਰਾ ਆਪਣੇ ਨਾਲ ਆ ਕੇ ਖਲੋ ਗਿਆ, ਤੇ ਹੁਣ ਕਮੀ ਕਾਹਦੀ ਰਹਿ ਗਈ?
ਹਾਂ ਹਾਂ।
ਇਹ ਦੱਸੋ ਤੁਸੀਂ, ਕਮੀ ਹੁਣ ਰਹਿ ਗਈ ਕੋਈ?
ਨਹੀਂ, ਸਰਕਾਰਾਂ 'ਚ ਥੋੜੀ ਜਿਹੀ ਦੱਸੋ ਜੀ,
ਹੁਣ ਸਰਕਾਰਾਂ ਜਿੰਨੇ ਜੋਗੀਆਂ ਆਈਆਂ ਵਿਚਾਰੀਆਂ ਕਰਨ ਦਈਆਂ, ਤੇ ਤੁਹਾਡੇ ਸਾਹਮਣੇ ਹੀ ਆ।
ਸੱਚ ਦੱਸੋ ਕਿੰਨਾ ਕੁ ਕਰ
ਨਹੀਂ, ਸਰਕਾਰ ਦੇ ਵਿਚਾਰੀ ਦੇ ਹੁਣ ਵੱਸ ਦੀ ਗੱਲ ਨਹੀਂ ਰਹੀ, ਹੁਣ ਵੱਸ ਦੀ ਗੱਲ ਨਹੀਂ ਗੀ ਐਵੇਂ।
ਕਾਰ ਦੀ ਬੱਸ ਦੀ ਗੱਲ, ਪੂਰੀ ਸਰਕਾਰ ਦੇ ਤੇ ਐਤਕੀ
ਏਦਾਂ ਕਿਉਂ ਕਹਿ ਰਹੇ, ਏਦਾਂ ਕਿਉਂ ਕਹਿ ਰਹੇ, ਏਦਾਂ ਕਿਉਂ ਕਹਿ ਰਹੇ ਹੋ?
ਹੈਂ, ਹੁਣ ਵੱਸ ਦੀ ਗੱਲ ਤੁਹਾਡੇ ਸਾਹਮਣੇ ਦਿਖਣ ਦਿਆ ਵਾ।
ਸਰਕਾਰ ਚੱਲ ਗਈ ਆ ਬਾਬਾ ਜੀ, ਸਰਕਾਰ ਚੱਲ ਗਈ ਆ। ਸਰਕਾਰ ਤੇ ਸਰਕਾਰ ਤੇ ਨਾ ਤੁਸੀਂ ਕੋਈ ਗੱਲ ਲਾਓ ਹੁਣ, ਸਰਕਾਰ ਤੇ ਵੇਗੇ ਛੋਲੇ ਇਹ ਹੁਣ ਚੱਲ
ਇਹ ਕੋਟਾ ਸਰਕਾਰ ਨਹੀਂ ਪੂਰਾ ਕਰ ਸਕਦੀ।
ਭੁੱਲ ਗਏ ਆ।
ਬੋਲੇ ਸੋ ਨਿਹਾਲ।
ਇਹ ਦੇਖ ਸਕਦੇ ਸਿੱਖ ਮੁਸਲਮਾਨ ਭਾਈਚਾਰਕ ਸਾਂਝ ਇੱਥੇ ਕਾਇਮ ਕੀਤੀ ਗਈ ਆ ਔਰ ਮੁਸਲਮਾਨ ਭਾਈਚਾਰੇ ਵੱਲੋਂ ਲੰਗਰ ਦੇ ਵਿੱਚ ਆਪਣਾ ਦਸਵੰਧ ਵੀ ਦਿੱਤਾ ਗਿਆ, ਦੁੱਧ ਜੋ ਵੀ ਮੱਝਾਂ ਵੱਲੋਂ ਚੋ ਕੇ ਲਿਆਂਦਾ ਰਿਹਾ, ਹੋਰ ਕਰਤਾਰਪੁਰ ਭਾਈਚਾਰ ਵੱਲੋਂ ਜਿਹੜਾ ਇੱਥੇ ਲੰਗਰ ਦਾ ਲੰਗਰ ਜਿਹੜਾ ਵਾ ਉਹ ਲਾਇਆ ਜਾ ਰਿਹਾ ਵਾ। ਸਿੱਖ ਭਾਈਚਾਰੇ ਦੇ ਨਾਲ ਸਾਂਝ ਜਿਹੜੀ ਆ ਉਹ ਕਾਇਮ ਕੀਤੀ ਕਪੂਰ।